ਸਤਿ ਸ਼੍ਰੀ ਅਕਾਲ ਜੀ, ਮੈਂ ਜਸਦੀਪ ਸਿੰਘ, marketing consultant, Citrus State Bhunga, Haryana ਤੋਂ ਜੀ। ਅਸੀਂ ਇੱਥੇ ਇੱਕ ਬਹੁਤ ਹੀ ਵਧੀਆ ਸੈਟਅਪ ਕੀਤਾ ਹੈ ਜੀ ਕੋਲਡ ਸਟੋਰ ਦਾ, ਜਿਹਦੀ ਕਪੈਸਿਟੀ ਹੈ ਜੀ ਤੀਹ ਕੁਇੰਟਲ, ਜਿਹਦਾ ਕਿ ਸਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋਣਾ ਹੈ ਜੀ, ਕਿਉਂਕਿ ਇਸ ਕੋਲਡ ਸਟੋਰ ਦੇ ਵਿੱਚ ਅਸੀਂ ਆਪਣਾ ਕਿੰਨੂ ਸਟੋਰ ਕਰਕੇ ਰੱਖ ਸਕਦੇ ਹਾਂ, ਜਿਹਦੇ ਨਾਲ ਅਸੀਂ ਕਿੰਨੂ ਦੀ ਸ਼ੈਲਫ ਲਾਈਫ ਚਾਲੀ ਤੋਂ ਪੰਤਾਲੀ ਦਿਨ ਹੋਰ ਜ਼ਿਆਦਾ ਵਧਾ ਸਕਦੇ ਹਾਂ। ਅਗਰ ਅਸੀਂ ਰੂਮ ਟੈਂਪਰੇਚਰ 'ਤੇ ਉਹਨੂੰ ਰੱਖਾਂਗੇ ਤਾਂ ਬਹੁਤ ਹੀ ਜਲਦੀ ਉਹ ਸਪੋਇਲ ਹੋ ਜਾਊਗਾ, ਡੀਗ੍ਰੇਡ ਹੋ ਜਾਊਗਾ, ਜਿਹਦੇ ਨਾਲ ਸਾਨੂੰ ਮਾਰਕੀਟ ਦੇ ਵਿੱਚ ਉਹਦਾ ਅੱਛਾ ਪੈਸਾ ਨਹੀਂ ਮਿਲ ਪਾਏਗਾ। ਇਸ ਕੋਲਡ ਸਟੋਰ ਦੇ ਵਿੱਚ ਅਸੀਂ ਅਗਰ ਕਿੰਨੂ ਸਟੋਰ ਕਰਕੇ ਰੱਖਾਂਗੇ ਤਾਂ ਜਿਹੜਾ ਗਲੱਟ ਆਉਂਦਾ ਮਾਰਕੀਟ ਦੇ ਵਿੱਚ, ਜਿਹਦੇ ਨਾਲ ਸਾਨੂੰ ਚੰਗਾ ਪ੍ਰਾਈਜ਼ ਨਹੀਂ ਮਿਲਦਾ, ਨੌ ਤੋਂ ਦਸ ਰੁਪਏ ਕਿਲੋ ਦੇ ਹਿਸਾਬ ਨਾਲ ਮਿਲਦੇ ਆ ਜੀ। ਜਦੋਂ ਇਹ 'ਚ ਸਟੋਰ ਕਰਕੇ ਅਸੀਂ ਰੱਖਾਂਗੇ ਤਾਂ ਉਹੀ ਚਾਲੀ ਤੋਂ ਪੰਤਾਲੀ ਦਿਨਾਂ ਬਾਅਦ ਅਸੀਂ ਮਾਰਕੀਟ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਪੰਜਾਹ ਤੋਂ ਸੱਠ ਰੁਪਏ ਸਾਨੂੰ ਉਹਦਾ ਰੇਟ ਮਿਲ ਸਕਦਾ ਹੈ, ਪਲੱਸ ਉਹਦੀ ਸ਼ੈਲਫ ਲਾਈਫ ਵੀ ਸਾਨੂੰ ਕਾਫੀ ਅੱਛੀ ਮਿਲ ਸਕਦੀ ਹੈ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਜੀ ਕਿ ਆਹ ਕੋਲਡ ਸਟੋਰ ਦੇ ਵਿੱਚ ਅਗਰ ਅਸੀਂ ਕਿੰਨੂ ਸਟੋਰ ਕਰਕੇ ਰੱਖੀਏ ਤਾਂ ਉਹਦੀ ਚਾਲੀ ਤੋਂ ਪੰਤਾਲੀ ਦਿਨ ਦੀ ਸ਼ੈਲਫ ਲਾਈਫ ਸਾਡੀ ਵੱਧ ਜਾਂਦੀ ਹੈ। ਇਸ ਤਰ੍ਹਾਂ ਅਸੀਂ ਇਸ ਕੋਲਡ ਸਟੋਰ ਨੂੰ ਐਜ਼ ਏ ਡੈਮੋਨਸਟ੍ਰੇਸ਼ਨ ਰੱਖਿਆ ਹੋਇਆ ਫਾਰਮਰਸ ਦੇ ਲਈ, ਤਾਂ ਕਿ ਉਹ ਇੱਥੇ ਆਪਣੀ ਆ ਕੇ ਪ੍ਰੋਡਿਊਸ ਰੱਖਣ ਤਾਂ ਉਹਨਾਂ ਨੂੰ ਪਤਾ ਚੱਲ ਸਕੇ ਕਿ ਹਾਂ ਵੀ ਕੋਲਡ ਸਟੋਰ ਦੇ ਸਾਨੂੰ ਕੀ ਫਾਇਦੇ ਹਨ। ਅਗਰ ਉਹ ਇਸ ਕੋਲਡ ਸਟੋਰ ਦੇ ਵਿੱਚ ਜਿੱਦਾਂ ਆਪਣੀ ਪ੍ਰੋਡਿਊਸ ਰੱਖੀ ਹੈ ਜੀ, ਉਹਨਾਂ ਨੇ ਚਾਲੀ ਤੋਂ ਪੰਤਾਲੀ ਦਿਨ ਸਟੋਰ ਕਰਕੇ ਰੱਖਿਆ ਤੇ ਉਹਨਾਂ ਨੂੰ ਉਹਨਾਂ ਦੀ ਫਸਲ ਦਾ ਵੱਧ ਰੇਟ ਮਿਲ ਰਿਹਾ, ਵੱਧ ਮੁੱਲ ਮਿਲ ਰਿਹਾ ਜੀ। ਇਸ ਲਈ ਅਸੀਂ ਉਹਨਾਂ ਨੂੰ ਇਸ ਮਾਡਲ ਦੇ ਰਾਹੀਂ ਪ੍ਰੋਤਸਾਹਿਤ ਕਰ ਰਹੇ ਹਾਂ ਕਿ ਹਾਂ ਵੀ ਉਹ ਆਪਣੀ ਪ੍ਰੋਡਿਊਸ ਕੋਲਡ ਸਟੋਰ ਦੇ ਵਿੱਚ ਰੱਖਣ, ਜਸਟ ਇਹ ਡੈਮੋਨਸਟ੍ਰੇਸ਼ਨ ਲਈ ਹੈ ਜੀ। ਇਸ ਤਰ੍ਹਾਂ ਅਸੀਂ ਨੂੰ ਇਸ ਮਾਡਲ ਨੂੰ ਅਸੀਂ ਹੋਰ ਅੱਗੇ ਤੱਕ ਲੈ ਕੇ ਜਾਵਾਂਗੇ ਤਾਂ ਜੋ ਕਿਸਾਨਾਂ ਦਾ ਭਲਾ ਹੋ ਸਕੇ।